ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ karamjit anmol। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਸਾਈਕਲ ਵਾਲੇ ਦੀ ਕੀ ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ।
ਆਪਣੇ ਭਰਾ karamjit anmol ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਬਿੰਨੂ ਢਿੱਲੋਂ। ਤੁਹਾਨੂੰ ਦੱਸਦੇ ਕਿ ਫਰੀਦਕੋਟ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ karamjit anmol ਦੇ ਵੱਲੋਂ ਹੁਣ ਰੋਡ ਸ਼ੋਅ ਕਰਨੇ ਵੀ ਸ਼ੁਰੂ ਕਰ ਦਿੱਤੇ ਨੇ ਤੇ ਅੱਜ ਉਹਨਾਂ ਦਾ ਚੋਣ ਪ੍ਰਚਾਰ ਕਰਨ ਦੇ ਲਈ ਉਹਨਾਂ ਦੇ ਪੁਰਾਣੇ ਸਾਥੀ ਬਿੰਨੂ ਢਿੱਲੋਂ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਗੱਡੀ ਦੇ ਉੱਪਰ ਬੈਠ ਕੇ ਪੂਰੇ ਸ਼ਹਿਰ ਦੇ ਵਿੱਚ ਰੋਡ ਸ਼ੋਅ ਕੀਤਾ ਅਤੇ ਲੋਕਾਂ ਨੂੰ ਬਿੰਨੂ ਢਿੱਲੋਂ ਨੇ karamjit anmol ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ ਮੇਰਾ। ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ karamjit anmol। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਹੰਡਰਡ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਸਾਈਕਲ ਵਾਲੇ ਦੀ ਕੀ ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ। ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ karamjit anmol ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ ਫਰੀਦਕੋਟ ਡਿਸਟ੍ਰਿਕਟ ਦੀ, ਫਰੀਦਕੋਟ ਦੀ ਜਿਹੜੀ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ ਫਰੀਦਕੋਟ ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਦੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ। ਚੜ੍ਹਦੀ ਕਲਾ ਚ ਰਹੋ।
ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅ, ਬਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ ਬਿੰਨੂ ਢਿੱਲੋਂ ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਤੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣੀਆਂ।